ਸਤਿਗੁਰ ਦੀ ਅਸੀਂ ਆਖ ਨਾ ਸਕਦੇ ਜੀ ਮਹਿਮਾ।
ਹਲੇ, ਹਲੇ, ਹਲੇ।
ਅਸੀਂ ਆਖ ਨਾ ਸਕਦੇ ਜੀ, ਓ ਮਹਿਮਾ ਪੀਰਾਂ ਦੀ।
ਅਸੀਂ ਆਖ ਨਾ ਸਕਦੇ ਜੀ, ਓ ਮਹਿਮਾ ਪੀਰਾਂ ਦੀ। ਅਸੀਂ ਆਖ ਨਾ ਸਕਦੇ ਜੀ, ਓ ਮਹਿਮਾ ਪੀਰਾਂ ਦੀ।
ਕਿਉਂ ਨਹੀਂ ਆਖ ਸਕਦੇ? ਬਾਣੀ ਦਾ ਇਸ਼ਾਰਾ, ਸਭ ਧਰਤੀ ਕਾਗਦ ਕਰੂੰ ਲੇਖਨ ਕੋ ਬਨ ਰਾਏ। ਸਾਤ ਸਮੁੰਦਰ ਕੀ ਮਾਸ ਕਰੂੰ ਉਸਤਤ ਨਾ ਸਮਾਏ। ਜੇ ਮੌਤ ਪੜ੍ਹਾ ਦੇਵੇ ਉਹ ਬਾਣੀ ਗੁੰਗਿਆਂ ਨੂੰ, ਜੇ ਮੌਤ ਪੜ੍ਹਾ ਦੇਵੇ ਬਾਣੀ ਗੁੰਗਿਆਂ ਨੂੰ,
ਜੇ ਮੌਤ ਪੜ੍ਹਾ ਦੇਵੇ ਉਹ ਬਾਣੀ ਗੁੰਗਿਆਂ ਨੂੰ, ਜੇ ਮੌਤ ਪੜ੍ਹਾ ਦੇਵੇ ਬਾਣੀ ਗੁੰਗਿਆਂ ਨੂੰ।
ਜੇ ਮੌਤ ਸੁਣਾ ਦੇਵੇ ਬੋਲ ਕੰਨ ਮੁੰਦਿਆਂ ਨੂੰ, ਜੇ ਮੌਤ ਸੁਣਾ ਦੇਵੇ ਬੋਲ ਕੰਨ ਮੁੰਦਿਆਂ ਨੂੰ, ਜੇ
ਮੌਤ ਸੁਣਾ ਦੇਵੇ ਬੋਲ ਕੰਨ ਮੁੰਦਿਆਂ।
ਮੈਂ ਕਲਾਕਾਰਾਂ ਨੂੰ ਕਹਿੰਦਾ, ਬਹਿ ਜਾਓ, ਸੁਣ ਕੇ ਜਾਣਾ।
ਦੇਵੇ ਬੋਲ ਕੰਨ ਮੁੰਦਿਆਂ।
ਕਿਉਂ? ਦੇਖਿਆ ਅਜਬ ਤਮਾਸ਼ਾ ਸਾਧੋ, ਜਿਸ ਵੇਲੇ ਗੱਲ ਕਰਦੇ ਮਾੜਾ ਜਿਹਾ ਮੱਠਾ ਕਰ ਲਿਆ ਕਰੋ। ਆ ਪੈਸੇ ਜਿੰਨੇ ਵੀ ਤੁਹਾਡੇ ਬਣਦੇ ਆ। ਭਾਵ ਕੀ, ਦੇਖਿਆ ਅਜਬ ਤਮਾਸ਼ਾ ਸਾਧੋ, ਦੇਖਿਆ ਅਜਬ ਤਮਾਸ਼ਾ। ਆਗ ਕਹੇ ਮੋਹਿ ਪਾਲਾ ਲੱਗਦਾ, ਪਾਣੀ ਕਹੇ ਮੈਂ ਪਿਆਸਾ। ਪਿੰਗਲੇ ਨੇ ਨਾਚ ਕੀਤਾ, ਅੰਧਲੇ ਨੇ ਦੇਖਿਆ, ਗੁੰਗਲੇ ਨੇ ਗੀਤ ਗਾਇਆ, ਬੋਲੇ ਨੇ ਸੁਣਿਆ। ਇਹ ਕਿੱਥੇ ਹੋ ਰਿਹਾ? ਸਤਿਗੁਰ ਦੀ ਕਚਹਿਰੀ ਦੇ ਵਿੱਚ। ਕਰੇ ਪਿੰਗਲਾ ਨਾਚ ਕੁੜੇ ਕਚਹਿਰੀ ਸਤਿਗੁਰ ਦੀ, ਕਰੇ ਪਿੰਗਲਾ ਨਾਚ ਕੁੜੇ ਕਚਹਿਰੀ ਸਤਿਗੁਰ ਦੀ।
ਕਦੇ ਪਿੰਗਲਾ ਨਾ ਠੁਕਰੇ ਕਚਹਿਰੀ ਸਤਿਗੁਰ ਦੀ, ਕਦੇ ਪਿੰਗਲਾ ਨਾ ਠੁਕਰੇ ਕਚਹਿਰੀ ਸਤਿਗੁਰ ਦੀ।
ਕਿਉਂ? ਕਰੇ ਪਿੰਗਲਾ ਨਾਚ ਕੁੜੇ ਕਚਹਿਰੀ ਸਤਿਗੁਰ ਦੀ। ਅਸੀਂ ਆਖ ਨਾ ਸਕਦੇ ਜੀ ਮਹਿਮਾ ਸਤਿਗੁਰ ਦੀ, ਅਸੀਂ ਆਖ ਨਾ ਸਕਦੇ ਜੀ ਓ ਮਹਿਮਾ ਸਤਿਗੁਰ ਦੀ।
ਅਸੀਂ ਆਖ ਨਾ ਸਕਦੇ ਜੀ, ਓ ਮਹਿਮਾ ਸਤਿਗੁਰ ਦੀ, ਅਸੀਂ ਆਖ ਨਾ ਸਕਦੇ ਜੀ, ਓ ਮਹਿਮਾ ਸਤਿਗੁਰ ਦੀ।
ਕਿਉਂਕਿ ਜਿਸ ਵੇਲੇ ਅੱਠਵੇਂ ਪਾਤਸ਼ਾਹ ਦਿੱਲੀ ਨੂੰ ਗਏ ਆ, ਰਾਹ ਦੇ ਵਿੱਚ ਕਾਜ਼ੀਆਂ ਮੌਲਾਣਿਆਂ ਨੇ ਉਹਦੇ ਮੂਹਰੇ ਅੜੌਤੀ ਪਾਈ। ਕਿਉਂ ਪਾਈ? ਕਿ ਅਵੱਲ ਅਵਸਥਾ ਦੇ ਵਿੱਚ ਇਹ ਗੁਰੂ ਕਹਿਲਾਉਣ ਲੱਗ ਪਿਆ, ਇਹਦੀ ਮਾਨਤਾ ਵੱਧ ਗਈ, ਸਾਡੀ ਮਾਨਤਾ ਘਟ ਗਈ ਆ। ਦੁਨੀਆ ਇੱਕ ਜਮਾਂਦਰੂ ਛੱਜੂ ਨਾਂ ਦਾ ਝੀਰ ਉਹਦੇ ਮੂਹਰੇ ਖੜ੍ਹਾ ਕਰਦੇ। ਗੁਰੂ ਜੀ ਕਹਿੰਦੇ, ਇਹਦੇ ਕੋਲੋਂ ਕੋਈ ਗੱਲਾਂ ਕਰਾਓ। ਤਾਂ ਗੁਰੂ ਜੀ ਨੇ ਉਹਦੇ ਸਿਰ ਤੇ ਸੋਟੀ ਰੱਖ ਦਿੱਤੀ। ਜਿਹੜਾ ਗੁੰਗਾ ਸੀਗਾ, ਉਹ ਤੋਤੇ ਵਾਂਗੂ ਪਟਾਕ ਪਟਾਕ ਕੇ ਤੇ ਤਦ ਕਿਹਾ, ਜੇ ਮੌਤ ਪੜ੍ਹਾ ਦੇਵੇ ਬਾਣੀ ਗੁੰਗਿਆਂ ਨੂੰ, ਜੇ ਮੌਤ ਸੁਣਾ ਦੇਵੇ ਬਾਣੀ ਕੰਨ ਮੁੰਦਿਆਂ ਨੂੰ। ਮੈਂ ਸੁਣ ਸੁਣ ਆਈ ਆਂ ਸੁਖਨੇ ਵੱਲੇ ਜੀ, ਮੈਂ ਸੁਣ ਸੁਣ ਆਈ ਆਂ ਸੁਖਨੇ ਵੱਲੇ ਜੀ।
ਮੈਂ ਸੁਣ ਸੁਣ ਆਈ ਆਂ ਸੁੱਕਣੇ ਵੱਲੇ ਜੀ, ਮੈਂ ਸੁਣ ਸੁਣ ਆਈ ਆਂ ਸੁੱਕਣੇ ਵੱਲੇ ਜੀ।
ਕਿਉਂ ਮੈਂ ਆਪਣੇ ਪੀਰ ਦੀ, ਮੈਂ ਆਪਣੇ ਸਤਿਗੁਰੂ ਦੀ ਸੁਖਨ ਦਾ ਭਾਵ ਸਿਫਤ ਕਿਹੜੀ ਸੁਣੀ? ਉਹ ਕੱਢ ਨਰਕੋਂ ਸਵਰਗਾਂ ਨੂੰ ਪਾਪੀ ਘੱਲੇ ਜੀ, ਕੱਢ ਨਰਕੋਂ ਸਵਰਗਾਂ ਨੂੰ ਪਾਪੀ ਘੱਲੇ ਜੀ।
ਕੱਢ ਨਰਕ ਸਵਰਗਾਂ ਨੂੰ ਪਾਪੀ ਘੱਲੇ ਜੀ, ਕੱਢ ਨਰਕ ਸਵਰਗਾਂ ਨੂੰ ਪਾਪੀ ਘੱਲੇ ਜੀ।
ਜਿਸ ਵੇਲੇ ਰਾਜੇ ਜਨਕ ਦਾ ਫਰਸ਼ ਤੋਂ ਅਰਸ਼ ਨੂੰ ਵਿਮਾਨ ਗਿਆ, ਗਣ ਗਾਂਧਰਵ, ਜੱਛ ਕਿੰਨਰ ਗਣ ਗੰਧਰਵ ਦੇਵਤਿਆਂ ਦੇ ਦੇਸ਼ ਦੀ ਜਿਹੜੇ ਉੱਡਿਆ ਜਾਂਦਾ, ਸਾਰੇ ਸਤਿਕਾਰ ਹੋ ਰਿਹਾ ਤੇ ਉੱਡਿਆ ਜਾਂਦਾ ਨਰਕ ਦੇ ਉੱਪਰ ਦੀ ਉਹਦਾ ਵਿਮਾਨ ਉੱਡਿਆ ਜਾਂਦਾ ਰਾਜੇ ਜਨਕ ਦਾ। ਤੋ ਗਣਾਂ ਨੂੰ ਪੁੱਛਦਾ, ਬੜਾ ਰੌਲਾ ਪੈ ਰਿਹਾ, ਕਿਹੜੀ ਗੱਲ ਪੁੱਛਦਾ? ਉਹ ਕਿੱਥੋਂ ਆਉਂਦੀ ਆ ਹਾਏ ਹਾਏ ਦੀ ਆਵਾਜ਼?
ਕਿੱਥੋਂ ਆਉਂਦੀ ਆ ਹਾਏ ਹਾਏ ਦੀ ਆਵਾਜ਼?
ਉਹ ਕਹਿੰਦਾ ਗਣਾਂ ਨੂੰ, ਕਹਿੰਦਾ ਕਿੱਥੋਂ ਆਵਾਜ਼ ਆ ਰਹੀ ਬਈ? ਕਹਿੰਦਾ ਜੀ ਇਹ ਨਰਕ ਆ। ਕਹਿੰਦਾ ਅੱਛਾ, ਕਹਿੰਦਾ ਮੈਂ ਇੱਥੇ ਜੀ ਕਰਦਾ ਮੇਰਾ ਦੇਖਣ ਨੂੰ, ਮੇਰਾ ਵਿਮਾਨ ਉਤਾਰ ਦੇ। ਜਦੋਂ ਵਿਮਾਨ ਉਤਾਰਿਆ, ਜਿਹੜਾ ਨਰਕ ਤਪ ਰਿਹਾ ਸੀ ਉਹ ਠੰਡਾ ਹੋ ਗਿਆ। ਜਦੋਂ ਨਰਕ ਠੰਡਾ ਹੋਇਆ ਤੇ ਪਾਪੀ ਆਲੇ ਦੁਆਲੇ ਆ ਕੇ ਦੌੜ ਕੇ ਬੈਠ ਗਏ। 18 ਕੁੰਡ ਨਰਕਾਂ ਦੇ ਪਾਪੀਆਂ ਨੇ ਘੇਰਾ ਘੱਤ ਲਿਆ, ਜਿੱਦਾਂ ਚੰਦ ਨੂੰ ਪਰਿਵਾਰ ਪਿਆ ਹੁੰਦਾ। ਕਹਿੰਦੇ ਮਹਾਰਾਜ, ਜੇ ਸਾਡੇ ਭਾਗਾਂ ਨੂੰ ਆਏ ਆ, ਪਹਿਲੀ ਤਾਂ ਗੱਲ ਸਾਡੇ ਕੋਲ ਰਹੋ, ਅਰ ਜੇ ਜਾਣਾ ਤਾਂ ਸਾਨੂੰ ਨਾਲ ਲੈ ਕੇ ਜਾਓ। ਤਾਂ ਉਹਨਾਂ ਦੇ ਮਨ ਦੇ ਵਿੱਚ ਦਇਆ ਆ ਗਈ, ਧਰਮ ਰਾਜੇ ਨੂੰ ਸੱਦਿਆ, ਸਭਨਾਂ ਦੀ ਕਰ ਬੰਦ ਖਲਾਸੀ। ਧਰਮ ਰਾਜੇ ਨੂੰ ਕਹਿੰਦਾ ਸੱਦ ਲਿਆ, ਕਹਿੰਦਾ ਵੀ ਇਹਨਾਂ ਦੀ ਬੰਦ ਖਲਾਸੀ ਕਰ। ਕਹਿੰਦੇ ਜੀ ਜਿਹੜਾ 18 ਕੁੰਡ ਨਰਕਾਂ ਦੇ ਪਾਪੀਆਂ ਦਾ ਪਾਪ, ਉਹਦਾ ਬਜਾਨਾ ਕੌਣ ਦਊਗਾ? ਤਾਂ ਰਾਜਾ ਜਨਕ ਕਹਿੰਦਾ ਵੀ ਲੈ ਲਾ। ਤਾਂ ਧਰਮ ਰਾਜੇ ਨੇ ਤੱਕ ਗੱਡ ਲਿਆ। ਤੱਕ ਗੱਡ ਕੇ ਇੱਕ ਪਾਸੇ 18 ਕੁੰਡ ਨਰਕਾਂ ਦੇ ਪਾਪੀਆਂ ਦਾ ਪਾਪ ਪਾ ਦਿੱਤਾ ਤੇ ਦੂਸਰੇ ਪਾਸੇ ਕਹਿੰਦੇ ਵੀ ਪਾਓ ਜੀ, ਇਹਦੇ ਵਿੱਚ ਕੀ ਪਾਉਂਦੇ ਆ? ਤਾਂ ਬਾਣੀ ਦਾ ਇਸ਼ਾਰਾ, ਧੰਨ ਧੰਨ ਰਾਜਾ ਜਨਕਾ, ਉਹ ਜਿਨ ਸਿਮਰਨ ਕੀਆ ਵਿਵੇਕ, ਏਕ ਘੜੀ ਦੇ ਕਾਰਨੇ ਲੱਖ ਪਾਪੀ ਤਰੇ ਅਨੇਕ। ਜਿਹੜੇ ਇੱਕ ਘੜੀ ਹੈ ਨਾ ਸਿਮਰਨ ਦੀ ਸੰਕਲਪ ਕੀਤੀ ਤਾਂ ਪਾਪਾਂ ਦਾ ਪਾਰੜਾ ਤਹਾਂ ਉੱਠ ਚਲੇ ਗਿਆ। ਤਦ ਉਹ 18 ਕੁੰਡ ਨਰਕਾਂ ਦੇ ਪਾਪੀਆਂ ਨੂੰ ਨਾਲ ਲੈ ਕੇ ਗਿਆ। ਤਦ ਇਸ਼ਾਰਾ, ਕੱਢ ਨਰਕੋਂ ਸਵਰਗਾਂ ਨੂੰ ਪਾਪੀ ਘੱਲੇ ਜੀ, ਕੱਢ
ਨਰਕ ਸਵਰਗਾਂ ਨੂੰ ਪਾਪੀ ਘੱਲੇ ਬਈ, ਕੱਢ ਨਰਕ ਸਵਰਗਾਂ ਨੂੰ ਪਾਪੀ ਘੱਲੇ ਬਈ।
ਵਿੱਚ ਦੋਹਾਂ ਜਹਾਨਾਂ ਦੇ ਦੋ ਹੀ ਸਤਿਗੁਰ ਜੀ, ਵਿੱਚ ਦੋਹਾਂ ਜਹਾਨਾਂ ਦੇ, ਉਹ ਚੌਧਰ ਸਤਿਗੁਰ ਦੀ।
ਵਿੱਚ ਦੋਹਾਂ ਜਹਾਨਾਂ ਦੇ ਨੌਕਰ ਸਤਿਗੁਰ ਦੀ, ਵਿੱਚ ਦੋਹਾਂ ਜਹਾਨਾਂ ਦੇ ਨੌਕਰ ਸਤਿਗੁਰ ਦੀ।
ਅਸੀਂ ਆਖ ਨਾ ਸਕਦੇ ਜੀ ਮਹਿਮਾ ਸਤਿਗੁਰ ਦੀ, ਅਸੀਂ ਆਖ ਨਾ ਸਕਦੇ ਜੀ ਉਹ ਮਹਿਮਾ ਪੀਰਾਂ ਦੀ।
ਅਸੀਂ ਆਖ ਨਾ ਸਕਦੇ ਜੀ ਮਹਿਮਾ ਸਤਿਗੁਰ ਦੀ, ਅਸੀਂ ਆਖ ਨਾ ਸਕਦੇ ਜੀ ਮਹਿਮਾ ਸਤਿਗੁਰ ਦੀ।
ਆਉਣ ਦੇਵਤੇ ਦਰਸ਼ਨਾਂ ਨੂੰ ਚੜ੍ਹੇ ਬਿਮਾਨਾਂ ਤੇ, ਆਉਣ ਦੇਵਤੇ ਦਰਸ਼ਨਾਂ ਨੂੰ ਚੜ੍ਹੇ ਬਿਮਾਨਾਂ ਤੇ।
ਆਉਣ ਦੇ ਕੇ ਦਰਸ਼ਨ ਨੂੰ ਚੜ੍ਹੇ ਦੀਵਾਨਾਂ ਤੇ, ਆਉਣ ਦੇ ਕੇ ਦਰਸ਼ਨ ਨੂੰ ਚੜ੍ਹੇ ਦੀਵਾਨਾਂ ਤੇ।
ਆਪ ਹੀ ਮੇਰਾ ਸਤਿਗੁਰੂ, ਮੇਰਾ ਮੁਰਸ਼ਿਦ ਇਤਨਾ ਸੋਹਣਾ, ਉਹਦੇ ਦੀਦਾਰ ਵਾਸਤੇ ਦੇਵੀ ਦੇਵਤੇ ਅਰਸ਼ਾਂ ਦੇ ਵਿੱਚ ਉੱਡ ਉੱਡ ਕੇ ਦੀਦਾਰ ਕਰਨ ਆ ਰਹੇ ਆ। ਆਉਣ ਦੇਵਤੇ ਦਰਸ਼ਨਾਂ ਨੂੰ ਚੜ੍ਹੇ ਬਿਮਾਨਾਂ ਤੇ, ਸਭ ਨੂਰੋ ਨੂਰ ਹੋਇਆ ਵਿੱਚ ਅਸਮਾਨਾਂ
ਦੇ। ਸਭ ਨੂਰੋ ਨੂਰ ਹੋਇਆ ਵਿੱਚ ਅਸਮਾਨਾਂ ਦੇ, ਸਭ ਨੂਰੋ ਨੂਰ ਹੋਇਆ ਵਿੱਚ ਅਸਮਾਨਾਂ ਦੇ।
ਪੜ੍ਹੇ ਮੋਰ ਪਪੀਹਾ ਵੀ, ਪੜ੍ਹੇ ਮੋਰ ਪਪੀਹਾ ਵੀ ਬਾਣੀ ਸਤਿਗੁਰ ਦੀ।
ਪੜ੍ਹੇ ਮੋਰ ਪਪੀਹਾ ਵੀ ਬਾਣੀ ਸਤਿਗੁਰ ਦੀ, ਪੜ੍ਹੇ ਮੋਰ ਪਪੀਹਾ ਵੀ ਬਾਣੀ ਸਤਿਗੁਰ ਦੀ।
ਅਸੀਂ ਆਖ ਨਾ ਸਕਦੇ ਜੀ ਉਹ ਮਹਿਮਾ ਸਤਿਗੁਰ ਦੀ, ਆਖ ਨਾ ਸਕਦੇ ਜੀ
ਮਹਿਮਾ ਸਤਿਗੁਰ ਦੀ, ਅਸੀਂ ਆਖ ਨਾ ਸਕਦੇ ਜੀ ਮਹਿਮਾ ਸਤਿਗੁਰ ਦੀ, ਅਸੀਂ ਆਖ ਨਾ ਸਕਦੇ ਜੀ ਮਹਿਮਾ ਸਤਿਗੁਰ ਦੀ।
ਟੂਨ ਦਿਓ ਵਿੱਚ, ਟੂਨ, ਟੂਨ, ਟੂਨ ਦਿਓ ਵਿੱਚ, ਟੂਨ ਦਿਓ। ਚੰਦ ਕਰੇ ਉਡੀਕਾਂ ਜੀ ਗੁਰਾਂ ਦੇ ਦਰਸ਼ਨ ਨੂੰ, ਚੰਦ ਕਰੇ ਉਡੀਕਾਂ ਜੀ ਗੁਰਾਂ
ਦੇ ਦਰਸ਼ਨ ਨੂੰ, ਚੰਦ ਕਰੇ ਉਡੀਕਾਂ ਜੀ ਗੁਰਾਂ ਦੇ ਦਰਸ਼ਨ ਨੂੰ, ਚੰਦ ਕਰੇ ਉਡੀਕਾਂ ਜੀ ਗੁਰਾਂ ਦੇ ਦਰਸ਼ਨ ਨੂੰ।
ਸੁਣ ਸੂਰਜ ਤਰਸ ਗਿਆ ਚਰਨਾਂ ਪਰਸਣ ਨੂੰ, ਸੁਣ ਸੂਰਜ ਤਰਸ ਗਿਆ ਚਰਨਾਂ ਪਰਸਣ ਨੂੰ।
ਸੁਣ ਸੂਰਜ ਤਰਸ ਗਿਆ ਚਰਨਾਂ ਪਰਸਣ ਨੂੰ, ਸੁਣ ਸੂਰਜ ਤਰਸ ਗਿਆ ਚਰਨਾਂ ਪਰਸਣ ਨੂੰ।
ਉਹ ਦਿਨ ਰਾਤ ਵੀ ਕਰਦੇ ਆ ਖਿਦਮਤ ਸਤਿਗੁਰ ਦੀ ਦਿਨ। ਕਿਉਂ?
ਕਿ ਰਾਤ ਨੂੰ ਦੇਖੋ ਕਿਤਨੇ ਦੀਵਾਨ ਲੱਗਦੇ ਆ, ਦਿਨ ਵੇਲੇ ਦੇਖੋ ਕਿਤਨੇ ਦੀਵਾਨ ਲੱਗਦੇ ਆ, ਉਸ ਮਾਲਕ ਦੀ, ਉਸ ਵਾਹਿਗੁਰੂ ਦੀ, ਉਸ ਭਗਵਾਨ ਦੀ ਉਸਤਤੀ ਹੋ ਰਹੀ ਆ। ਦਿਨ ਰਾਤ ਵੀ ਕਰਦੇ ਆ ਖਿਦਮਤ ਸਤਿਗੁਰ ਦੀ,
ਦਿਨ ਰਾਤ ਵੀ ਕਰਦੇ ਆ ਖਿਦਮਤ ਸਤਿਗੁਰ ਦੀ, ਦਿਨ ਰਾਤ ਵੀ ਕਰਦੇ ਆ ਖਿਦਮਤ ਸਤਿਗੁਰ ਦੀ।
ਅਸੀਂ ਆਖ ਨ ਸਕਦੇ ਜੀ ਮਹਿਮਾ ਸਤਿਗੁਰ ਦੀ,
ਅਸਾਂ ਆਖ ਨਾ ਸਕਦੇ ਜੀ ਮਹਿਮਾ ਸਤਿਗੁਰ ਦੀ।
ਕੋਈ ਬੁੱਧ ਵਿਚਾਰ ਨਹੀਂ ਦਾਸ ਨਿਮਾਣੇ ਨੂੰ, ਕੋਈ ਬੁੱਧ ਵਿਚਾਰ ਨਹੀਂ ਦਾਸ ਨਿਮਾਣੇ ਨੂੰ।
ਕੋਈ ਬੁੱਧ ਵਿਚਾਰ ਨਹੀਂ ਦਾਸ ਨਿਮਾਣੇ ਨੂੰ, ਕੋਈ ਬੁੱਧ ਵਿਚਾਰ ਨਹੀਂ ਦਾਸ ਨਿਮਾਣੇ ਨੂੰ।
ਫਰਮਾਨ ਹੈ ਸਤਿਗੁਰ ਦਾ ਲਾਜ ਹੈ ਬਾਣੇ ਨੂੰ, ਫਰਮਾਨ ਹੈ ਸਤਿਗੁਰ ਦਾ ਲਾਜ ਹੈ ਬਾਣੇ ਨੂੰ।
ਫਰਮਾਨ ਹੈ ਸਤਿਗੁਰ ਦਾ ਲਾਜ ਹੈ ਬਾਣੇ ਨੂੰ, ਫਰਮਾਨ ਹੈ ਸਤਿਗੁਰ ਦਾ ਲਾਜ ਹੈ ਬਾਣੇ ਨੂੰ।
ਟੁੱਟੀਆਂ ਨੂੰ ਜੋੜ ਦਵੇ ਕਰਨੀ ਸਤਿਗੁਰ ਦੀ, ਟੁੱਟੀਆਂ ਨੂੰ ਜੋੜ ਦਵੇ
ਕਰਨੀ ਸਤਿਗੁਰ ਦੀ, ਟੁੱਟੀਆਂ ਨੂੰ ਜੋੜ ਦਵੇ ਕਰਨੀ ਸਤਿਗੁਰ ਦੀ, ਟੁੱਟੀਆਂ ਨੂੰ ਜੋੜ ਦਵੇ ਕਰਨੀ ਸਤਿਗੁਰ ਦੀ।
ਇੱਕ ਗਰਾਉਂ ਦੇ ਵਿੱਚ ਇੱਕ ਲੜਕਾ ਮਰ ਗਿਆ, ਵਰਿਆ ਵਿਆਹ ਵਰਿਆ। ਉਹਨਾਂ ਜ਼ਮਾਨਿਆਂ ਦੇ ਵਿੱਚ ਰੀਤੀ ਸੀ, ਜੇ ਬੰਦਾ ਮਰ ਜਾਵੇ ਉਹਦੇ ਘਰ ਵਾਲੀ ਉਹਦੇ ਨਾਲ ਸਤੀ ਹੋਵੇ, ਅਗਰ ਜੇ ਨਾਰੀ ਮਰ ਜਾਵੇ ਤਾਂ ਬੰਦਾ ਹੋਰ ਵਿਆਹ ਕਰਾ ਲਵੇ, ਬੇਨਿਆਈ ਸੀ। ਆ 10-15 ਸਾਲ ਹੋਏ ਆ, ਹੁਣੇ ਹੁਣੇ ਰਾਜਸਥਾਨ ਦੇ ਵਿੱਚ ਬੈਨ ਲੱਗਾ ਇਸ ਗੱਲ ਤੇ। ਮੈਂ ਜਦੋਂ ਗੱਲ ਕਰਦਾ ਹੁੰਦਾ ਮੱਠਾ ਕਰ ਦਿੰਦਾ। ਭਾਵ ਕੀ, ਜਿਸ ਵੇਲੇ ਉਹ ਮਰ ਗਿਆ, ਉਹਦੇ ਘਰ ਵਾਲੀ ਨੇ 16 ਸ਼ਿੰਗਾਰ ਲਗਾ ਕੇ ਉਹਦੇ ਨਾਲ ਸਤੀ ਹੋਣ ਵਾਸਤੇ ਤੁਰੀ ਜਾਂਦੀ ਆ। ਉਹਦਾ ਜਨਾਜ਼ਾ ਮੂਹਰੇ ਚੁੱਕ ਕੇ ਤੁਰੇ ਜਾਂਦੇ ਆ। ਤੁਹਾਨੂੰ ਕੀ ਦੇਖਿਆ? ਕੋਈ ਖੇਤ, ਦੋ ਖੇਤ ਤੇ ਅਗਸਤ ਮੁਨੀ ਮਹਾਰਾਜ ਬੈਠੇ ਆ। ਉਹਦੇ ਮਨ 'ਚ ਕੀ ਆ? ਕਹਿੰਦੀ ਮੈਂ ਜਾਂਦੀ ਜਾਂਦੀ ਮਹਾਪੁਰਸ਼ਾਂ ਦੇ ਦਰਸ਼ਨ ਕਰ ਆਵਾਂ, ਸ਼ਾਇਦ ਮੇਰੀ ਕੋਈ ਸਹਾਇਤਾ ਹੋਵੇ। 16 ਸ਼ਿੰਗਾਰ ਲੱਗੇ ਆ, ਜਿਸ ਵੇਲੇ ਜਾ ਕੇ ਮੱਥਾ ਟੇਕਿਆ ਤਾਂ ਅਗਸਤ ਮੁਨੀ ਮਹਾਰਾਜ ਕਹਿੰਦੇ, ਬੇਟਾ ਸੁਹਾਗਵੰਤ ਹੋ। ਉਹ ਕਹਿੰਦੀ, ਮਹਾਰਾਜ ਜੀ ਆਪਕਾ ਬਚਨ ਸੱਚ ਹੋਵੇ, ਤੁਸੀਂ ਇਹ ਕੀ ਕਹਿ ਦਿੱਤਾ? ਮੇਰੇ ਪਤੀ ਦਾ ਤਾਂ ਉਹ ਜਨਾਜ਼ਾ ਜਾ ਰਿਹਾ। ਜਿਸ ਵੇਲੇ ਇਹ ਗੱਲ ਕਹੀ ਤਾਂ ਅਗਸਤ ਮੁਨੀ ਮਹਾਰਾਜ ਸੋਚਾਂ 'ਚ ਪੈ ਕੇ ਉਸ ਮਾਲਕ ਦੇ ਮੂਹਰੇ ਅਰਦਾਸ ਕਰਦੇ ਆ, ਕਹਿੰਦੇ ਵੀ ਇਸ ਬਚਨ ਤੇ ਸਧਾਰਨ ਮੂੰਹ ਦੇ ਵਿੱਚੋਂ ਨਿਕਲਿਆ, ਅੱਗੇ ਤੇਰੀ ਮੌਜ ਆ। ਪਰ ਕਿਉਂ? ਸੰਤ ਬਚਨ ਨਾ ਪਲਟੇ ਪਲਟ ਜਾਣ ਜੁਗ ਚਾਰ। ਜਿਹੜਾ ਭਗਵਾਨ ਆ, ਵਾਹਿਗੁਰੂ ਆ, ਗੋਡ ਆ, ਅੱਲਾ ਖੁਦਾ ਆ, ਉਹ ਜਿਹੜੇ ਉਹਦੇ ਪਿਆਰੇ ਹੁੰਦੇ ਉਹਨਾਂ ਦਾ ਬਚਨ ਸੱਚ ਕਰਦਾ। ਕਹਿੰਦੇ ਚੱਲ ਬੇਟਾ, ਆਕਾਸ਼ਬਾਣੀ ਹੋਈ, ਕਹਿੰਦੇ ਉਹਨੂੰ ਜਾ ਕੇ ਬਾਹੋਂ ਫੜ ਕੇ ਠਾਲ ਦਿਓ। ਤਾਂ ਅਗਸਤ ਮੁਨੀ ਮਹਾਰਾਜ ਨਾਲ ਤੁਰ ਪਏ। ਜਿਹੜੇ ਫਟਾਫਟ ਚਿਗਾ ਚਿਣਦੇ ਆ, ਉਹਦੇ ਤੇ ਉਹਦਾ ਜਨਾਜ਼ਾ ਰੱਖ ਦਿੱਤਾ। ਕਹਿੰਦੇ ਠਹਿਰੋ ਬਈ, ਸਾਨੂੰ ਵੀ ਇਸ ਮੁਸਾਫਰ ਦੇ ਦਰਸ਼ਨ ਕਰ ਲੈਣ ਦਿਓ। ਜਿਸ ਵੇਲੇ ਗਾਹਾਂ ਨੂੰ ਉਹਦੇ ਕੰਨ 'ਚ ਕਹਿੰਦੇ, ਬਸ ਬਈ ਉੱਠ ਖੜ, ਹੁਣ ਇਤਨਾ ਨਹੀਂ ਸੌਂਦਾ। ਤਾਂ ਜਿਹੜਾ ਜਨਾਜ਼ਾ ਸੀਗਾ ਉਹ ਰਾਮ ਰਾਮ ਕਰਦਾ ਉੱਠ ਗਿਆ। ਤਦ ਲਿਖਿਆ ਇਸ਼ਾਰਾ ਆਇਆ, ਉਹ ਟੁੱਟੀਆਂ ਨੂੰ ਜੋੜ ਦੇਵੇ ਕਰਨੀ ਸਤਿਗੁਰ ਦੀ।
ਟੁੱਟੀਆਂ ਨੂੰ ਜੋੜ ਦਵੇ ਕਰਨੀ ਸਤਿਗੁਰ ਦੀ। ਟੁੱਟੀਆਂ ਨੂੰ ਜੋੜ ਦਵੇ ਕਰਨੀ ਸਤਿਗੁਰ ਦੀ।
ਉਹ ਲਿਖੀਆਂ ਨੂੰ ਮੋੜ ਦੇਵੇ ਕਰਨੀ ਸਤਿਗੁਰ ਦੀ।
ਲਿਖੀਆਂ ਨੂੰ ਮੋੜ ਦਵੇ ਕਰਨੀ ਸਤਿਗੁਰ ਦੀ। ਲਿਖੀਆਂ ਨੂੰ ਮੋੜ ਦਵੇ ਕਰਨੀ ਸਤਿਗੁਰ ਦੀ।
ਭਾਵ ਕੀ ਕਹਿੰਦੇ, ਬਗਦਾਦ ਸ਼ਰੀਫ ਦੇ ਵਿੱਚ ਇੱਕ ਮਾਈ ਦਾ ਲੜਕਾ ਮਰ ਗਿਆ, ਤਾਂ ਹੁਣ ਰਾਤ ਨੂੰ ਬੈਨ ਪਾਉਂਦੀ ਆ। ਜਦੋਂ ਇਕਲੌਤਾ ਪੁੱਤਰ ਉਹਦਾ ਮਰ ਗਿਆ, ਬੈਨ ਪਾਉਂਦੀ ਆ, ਤਾਂ ਨਾਲ ਦੀ ਗੁਆਂਢਣ ਉੱਠ ਕੇ ਆਈ, ਕੁੜੇ ਭੈਣੇ ਕਿਉਂ ਰੋ ਰਹੀ ਆ? ਉਹ ਕਹਿੰਦੀ, ਮੈਂ ਰੋਵਾਂ ਨਾ ਤਾਂ ਹੋਰ ਕੀ ਕਰਾਂ, ਮੇਰਾ ਇਕਲੌਤਾ ਪੁੱਤਰ ਮਰ ਗਿਆ। ਉਹ ਕਹਿੰਦੀ ਬੜੇ ਢਿਝਾ ਦੇ ਨਾਲ, ਕਹਿੰਦੀ ਰੋ ਨਾ ਨੀ, ਮੈਂ ਤੈਨੂੰ ਇੱਕ ਵਿਉਂਤ ਦੱਸਦੀ ਆ, ਤੇਰਾ ਪੁੱਤ ਜਿੰਦਾ ਹੋ ਜਾਊਗਾ। ਕਹਿੰਦੀ ਦੱਸ। ਕਹਿੰਦੀ ਲੈ 8-9 ਦਾ ਟਾਈਮ ਹੁੰਦਾ, ਚੜ੍ਹਦੇ ਪਾਸੇ ਇੱਕ ਗਰਾਊਂਡ ਆ, ਉਸ ਗਰਾਊਂਡ ਦੇ ਵਿੱਚ 35-40 ਬੱਚੇ ਖੇਡ ਖੇਡਣ ਜਾਂਦੇ ਆ। ਉਹਨਾਂ ਦੇ ਵਿੱਚ ਇੱਕ ਬੱਚਾ ਆ, ਉਹ ਜਿਸ ਵੇਲੇ ਨਮਾਜ਼ ਪੜ੍ਹਦਾ ਤੇ ਉਹਨਾਂ ਬੱਚਿਆਂ ਨੂੰ ਕਹਿੰਦਾ ਸ਼ੋਰ ਬੰਦ ਕਰ ਦਿਓ। ਬੱਚੇ ਸ਼ੋਰ ਨਹੀਂ ਬੰਦ ਕਰਦੇ। ਫਿਰ ਉਹਨਾਂ ਨੂੰ ਕਹਿੰਦਾ ਫੌਤ ਹੋ ਜਾਓ। ਉਹ ਸਾਰੇ ਮਰ ਜਾਂਦੇ ਆ। ਤੇ ਉਹ ਨਮਾਜ਼ ਪੜ੍ਹਦਾ, ਨਮਾਜ਼ ਤੋਂ ਬਾਅਦ ਫਿਰ ਉਹਨੂੰ ਜਿੰਦਾ ਕਹਿੰਦਾ ਉੱਠੋ ਬਈ ਖੇਡ ਖੇਡੀਏ। ਕਹਿੰਦੇ ਜਿਸ ਵੇਲੇ ਉਹ ਬੱਚਿਆਂ ਨੂੰ ਮਾਰ ਦਊਗਾ, ਆਪ ਉਹਦਾ ਧਿਆਨ ਨਮਾਜ਼ ਦੇ ਵਿੱਚ ਹੋ ਜਾਣਾ, ਉਸ ਵੇਲੇ ਜਾ ਕੇ ਬੱਚਿਆਂ ਦੇ ਵਿੱਚ ਬੱਚਾ ਪਾ ਦੇ, ਤੇਰਾ ਬੱਚਾ ਜਿੰਦਾ ਹੋ ਜਾਣਾ। ਉਹਨੇ ਇਸੇ ਤਰ੍ਹਾਂ ਕੀਤੀ, ਮੂੰਹ ਹਨੇਰੇ ਜਾ ਕੇ ਉਸ ਗਰਾਊਂਡ ਦੇ ਲਾਗੇ ਝਾੜੀਆਂ ਦੇ ਵਿੱਚ ਬੈਠ ਗਈ। ਜਦੋਂ ਬੈਠੀ ਤਾਂ ਬੱਚੇ ਆ ਗਏ ਖੇਡਣ। ਖੇਡ ਖੇਡਦੇ ਰਹੇ, ਖੇਡਦੇ ਰਹੇ, ਅੱਧਾ ਪੌਣਾ ਘੰਟਾ ਹੋਇਆ। ਉਹ ਕਹਿੰਦਾ ਵੀ ਸ਼ੋਰ ਬੰਦ ਕਰ ਦਿਓ, ਮੇਰਾ ਨਮਾਜ਼ ਦਾ ਵਕਤ ਹੋ ਗਿਆ। ਪਰ ਬੱਚੇ ਕਿੱਥੋਂ ਸ਼ੋਰ ਬੰਦ ਕਰਦੇ ਆ? ਉਹ ਕਹਿੰਦਾ ਫੌਤ ਹੋ ਜਾਓ। ਸਾਰੇ ਡਿੱਗ ਪਏ। ਉਹ ਨਮਾਜ਼ ਅਦਾ ਕਰਨ ਲੱਗ ਪਿਆ। ਉਸ ਮਾਈ ਦਾ ਜਿਉਂ ਮੌਕਾ ਮਿਲਿਆ, ਪੋਲੇ ਪੋਲੇ ਪੈਰੀਂ ਆ ਕੇ ਬੱਚਿਆਂ ਦੇ ਵਿੱਚ ਬੱਚਾ ਪਾ ਦਿੱਤਾ। ਜਦੋਂ ਨਮਾਜ਼ ਤੋਂ ਫਾਰਗ ਹੋਇਆ, ਉੱਠੋ ਵੇ, ਕਹਿੰਦਾ ਖੇਡ ਖੇਡੀਏ। ਸਾਰੇ ਬੱਚੇ ਉੱਠ ਖੜੇ, ਲੇਕਿਨ ਉਹ ਬੱਚਾ ਨਹੀਂ ਉੱਠਿਆ। ਉਹ ਬੱਚੇ ਰੌਲਾ ਪਾਤਾ, ਕਹਿੰਦਾ ਜੀ ਇੱਕ ਬੱਚਾ ਨਹੀਂ ਉੱਠਿਆ। ਕਹਿੰਦਾ ਮੇਰਾ ਨਹੀਂ ਮਾਰਿਆ, ਖੁਦਾ ਦਾ ਮਾਰਿਆ। ਕਹਿੰਦੇ ਅਸੀਂ ਤਾਂ ਖੁਦਾ ਨੂੰ ਜਾਣਦੇ ਹੀ ਨਹੀਂ, ਅਸੀਂ ਤਾਂ ਤੈਨੂੰ ਜਾਣਦੇ ਆ। ਤੇਰੇ ਨਾਲ ਸਾਡਾ ਮਿੱਤਰ ਚਾਰਾ, ਤੇਰੇ ਨਾਲ ਸਾਡਾ ਪਿਆਰ ਆ, ਤੇਰੇ ਨਾਲ ਸਾਡਾ ਯਾਰਾਨਾ, ਇਸ ਕਰਕੇ ਇਹਨੂੰ ਜਿੰਦਾ ਕਰ। ਉਹ ਕਹਿੰਦਾ ਖੁਦਾ ਦਾ ਮਾਰਿਆ। ਕਹਿੰਦੇ ਚਲੋ ਵੀ ਚੱਲੀਏ, ਇਹਦੇ ਨਾਲ ਮਿੱਤਰਚਾਰਾ ਕਾਹਦਾ, ਇਹਦੇ ਨਾਲ ਯਾਰੀ ਕਾਹਦੀ, ਜੇ ਕੱਲ੍ਹ ਨੂੰ ਸਾਨੂੰ ਵੀ ਖੁਦਾ ਮਾਰ ਦਊਗਾ। ਅਸੀਂ ਕਹਿੰਦੇ ਇਹਦੇ ਨਾਲ ਖੇਡ ਨਹੀਂ ਖੇਡਣੀ। ਬੱਚੇ ਗੁੱਸੇ ਹੋ ਗਏ। ਜਦੋਂ ਗੁੱਸੇ ਹੋਏ, ਉਹਨਾਂ ਨੂੰ ਕਹਿੰਦਾ ਆ ਜਾਓ, ਮੈਂ ਕੁਛ ਹੀਲਾ ਕਰਦਾ। ਤਾਂ ਜੇ ਉਸ ਵੇਲੇ ਕੌਣ ਸੀਗਾ? 7 ਸਾਲ ਦਾ ਗੌਸੇ ਆਜ਼ਮ ਪੀਰ।
ਜਿਉਂ ਆਪਣਾ ਸੁਰਤ ਖਿੱਚੀ ਆ, ਚੌਥੇ ਅਸਮਾਨ ਦੇ ਵਿੱਚ 70 ਤੇ 2 72 ਰੂਹਾਂ ਪਾ ਕੇ ਸ਼ਬੀਲ ਦੇ ਵਿੱਚ ਫਰਿਸ਼ਤਾ ਉੜਿਆ ਜਾਂਦਾ। ਜਾ ਕੇ ਉਹਦੇ ਮੋਢੇ ਤੇ ਹੱਥ ਰੱਖ ਲਿਆ, ਕਹਿੰਦਾ, ਠਹਿਰ ਬਈ। ਕਹਿੰਦਾ, ਦੱਸੋ ਜੀ। ਕਹਿੰਦਾ, ਇੱਕ ਬੱਚੇ ਦੀ ਰੂਹ ਦੇ ਜਾ। ਕਹਿੰਦਾ, ਬਿਲਕੁਲ ਨਹੀਂ। ਇਹ ਕਹਿੰਦਾ, ਤੈਨੂੰ ਦਰਗਾਹ 'ਚ ਚੱਲ ਕੇ ਮਿਲਣੀ ਉਹ ਖੁਦਾ ਦੇ ਕੋਲੋਂ। ਕਹਿੰਦਾ, ਉਹ ਮੇਰੇ ਕੋਲ ਇੰਨਾ ਟਾਈਮ ਆ, ਅਸੀਂ ਖੇਡ ਖੇਡਣੀ ਆ, ਮੇਰੇ ਕੋਲ ਖੁਦਾ ਦੇ ਕੋਲ ਜਾਣ ਦਾ ਟਾਈਮ ਹੀ ਹੈ ਨਹੀਂ। ਕਹਿੰਦਾ, ਮੈਂ ਦੇ ਨਹੀਂ ਸਕਦਾ, ਕਿਉਂਕਿ ਮੈਂ ਖੋਲ੍ਹ ਨਹੀਂ ਸਕਦਾ। ਜਿਸ ਤਰ੍ਹਾਂ ਇੱਕ ਡਾਕੀਆ ਦੂਜੀ ਡਾਕ ਘਰ ਤੱਕ ਲਿਜਾਂਦਾ ਚਿੱਠੀਆਂ, ਉਹਨੂੰ ਇੱਕ ਸੀਲ ਲਾ ਦਿੰਦੇ ਆ, ਉਹ ਬਾਟੇ ਖੋਲ੍ਹ ਨਹੀਂ ਸਕਦਾ। ਕਹਿੰਦਾ, ਮੈਨੂੰ ਆਰਡਰ ਨਹੀਂ। ਉਹਨੂੰ ਜੋੜ ਕੇ ਥੱਪੜ ਮਾਰਿਆ, ਸਾਰੀਆਂ ਰੂਹਾਂ ਖੋਲ੍ਹ ਲਈਆਂ। ਕੋਈ ਜਨਾਜ਼ਾ ਚੁੱਕੀ ਜਾਂਦੇ ਆ, ਕੋਈ ਰਲਾਉਂਦੇ ਆ, ਕੋਈ ਤੁਲਾਉਂਦੇ। 70 ਤੇ 2 72 ਰੂਹਾਂ ਜਿਹੜੀਆਂ, ਉਸ ਵੇਲੇ ਇਹਨਾਂ ਦਾ ਇਤਿਹਾਸ ਦੱਸਦਾ ਇਸਲਾਮ ਮਤ ਦਾ ਕਿ 70 ਤੇ 2 72 ਰੂਹਾਂ ਜਿਹੜੀਆਂ ਉਹ ਜੀਂਦੀਆਂ ਹੋ ਗਈਆਂ। ਤਦ ਲਿਖਿਆ, ਉਹ ਲਿਖੀਆਂ ਨੂੰ ਮੋੜ ਦੇਵੇ ਕਰਨੀ ਸਤਿਗੁਰ ਦੀ।
ਲਿਖੀਆਂ ਨੂੰ ਮੋੜ ਦਵੇ ਕਰਨੀ ਸਤਿਗੁਰ ਦੀ।
ਲਿਖੀਆਂ ਨੂੰ ਮੋੜ ਦੇਵੇ ਕਰਨੀ ਸਤਿਗੁਰ ਦੀ।
ਲਿਖੀਆਂ ਨੂੰ ਮੋੜ ਦਵੇ ਕਰਨੀ ਸਤਿਗੁਰ ਦੀ।
ਅਸੀਂ ਆਖ ਨਾ ਸਕਦੇ ਜੀ, ਉਹ ਮਹਿਮਾ ਸਤਿਗੁਰ ਦੀ।
ਅਸੀਂ ਆਖ ਨਾ ਸਕਦੇ ਜੀ, ਉਹ ਮਹਿਮਾ ਸਤਿਗੁਰ ਦੀ। ਅਸੀਂ ਆਖ ਨਾ ਸਕਦੇ ਜੀ, ਮਹਿਮਾ ਸਤਿਗੁਰ ਦੀ।
ਅਸੀਂ ਤੋਲ ਨਾ ਸਕਦੇ ਜੀ, ਕਿਰਪਾ ਸਤਿਗੁਰ ਦੀ।
ਤੋਲ ਨਾ ਸਕਦੇ ਜੀ, ਕਿਰਪਾ ਸਤਿਗੁਰ ਦੀ।
ਦਾਸ ਇੱਥੇ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਅਗਰ ਕੋਈ ਰਸਨਾ ਦੇ ਵਿੱਚੋਂ ਐਸਾ ਸ਼ਬਦ ਨਿਕਲ ਗਿਆ ਹੋਵੇ ਤੇ ਸਾਧ ਸੰਗਤ ਬਖਸ਼ਣ ਯੋਗ ਹੋਵੇ। ਜੈਕਾਰਾ ਬਾਬਾ ਮਿਰਜ਼ੇ ਸ਼ਾਹ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕਥਾ ਕਰਦੇ ਸੰਤ ਪ੍ਰੀਤਮ ਦਾਸ ਜੀ।
ਬਹੁਤ ਸਾਰਾ ਮਾਣ।